ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਨੰਗੇ ਸਿਰ ਭੋਜਨ ਕਿਉਂ ਨਹੀਂ ਬਣਾਉਣਾ ਚਾਹੀਦਾ। ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਵੱਡ ਵਡੇਰੇ ਜਿਹੜੇ ਆ, ਉਹ ਅਕਸਰ ਹੀ ਇਸ ਗੱਲ ਤੋਂ ਟੋਕਦੇ ਰਹੇ ਆ ਕਿ ਨੰਗੇ ਸਿਰ ਨਾ ਤੇ ਭੋਜਨ ਬਣਾਉਣਾ ਚਾਹੀਦਾ ਤੇ ਨਾ ਹੀ ਭੋਜਨ ਕਰਨਾ ਚਾਹੀਦਾ, ਕਿਉਂਕਿ ਜਦੋਂ ਵੀ ਕੋਈ ਬੱਚਾ ਵੀ ਭੋਜਨ ਨੰਗੇ ਸਿਰ ਕਰਦਾ ਸੀ ਨਾ, ਤਾਂ ਉਹ ਇਸ ਗੱਲ ਨੂੰ ਸਖਤੀ ਨਾਲ ਲੈਂਦੇ ਸੀ, ਟੋਕਦੇ ਸੀ ਕਿ ਭੋਜਨ ਕਦੇ ਵੀ ਨੰਗੇ ਸਿਰ ਨਹੀਂ ਕਰਨਾ, ਸਿਰ ਢੱਕ ਕੇ ਤੇ ਉਸ ਪਰਮਾਤਮਾ ਦਾ ਨਾਂ ਲੈ ਕੇ ਤੇ ਫਿਰ ਸ਼ੁਰੂ ਕਰਨਾ। ਤੇ ਸਾਡੀਆਂ ਦਾਦੀਆਂ ਮਾਵਾਂ ਜਦੋਂ ਵੀ ਰਸੋਈ ਵਿੱਚ ਵੜਦੀਆਂ ਸੀ ਨਾ, ਤਾਂ ਸਿਰ ਢੱਕ ਕੇ ਤੇ ਫਿਰ ਹੀ ਕੰਮ ਸ਼ੁਰੂ ਕਰਦੀਆਂ ਸੀ ਤੇ ਨਾਲ ਹੀ ਉਹ ਪਰਮਾਤਮਾ ਦਾ ਨਾਂ ਲੈਂਦੀਆਂ ਹੁੰਦੀਆਂ ਸੀ ਕੰਮ ਕਰਦਿਆਂ। ਜਦੋਂ ਵੀ ਉਹਨਾਂ ਫੁਲਕੇ ਤਿਆਰ ਕਰਨੇ ਤੇ ਪਹਿਲਾ ਪੇੜਾ ਕਰਨਾ, ਤਾਂ ਉਦੋਂ ਉਹਨਾਂ ਨੇ ਪਰਮਾਤਮਾ ਦਾ ਨਾਂ ਲੈ ਕੇ ਸ਼ੁਰੂ ਕਰਨਾ। ਪਰ ਅੱਜ ਇਹ ਗੱਲਾਂ ਕਿਧਰੇ ਗੁਆਚ ਗਈਆਂ। ਅੱਜ ਇਹੋ ਜਿਹਾ ਕੁਝ ਨਹੀਂ। ਅੱਜ ਸਿਰ 'ਤੇ ਚੁੰਨੀ ਹੋਣ ਤੋਂ ਤਾਂ ਮੋਢਿਆਂ 'ਤੇ ਚੁੰਨੀ ਵੀ ਨਹੀਂ ਹੈਗੀ, ਸਿਰ 'ਤੇ ਹੋਣੀ ਤੇ ਫਿਰ ਬੜੀ ਦੂਰ ਦੀ ਗੱਲ ਆ। ਪਰ ਸਿਰ 'ਤੇ ਚੁੰਨੀ ਲੈ ਕੇ ਭੋਜਨ ਕਰਨਾ ਜਾਂ ਭੋਜਨ ਕਿਉਂ ਬਣਾਉਣਾ ਚਾਹੀਦਾ, ਆਪਾਂ ਇਹਦੇ ਬਾਰੇ ਗੱਲ ਕਰਨੀ ਆ। ਕਿਉਂਕਿ ਜਦੋਂ ਤੁਸੀਂ ਨੰਗੇ ਸਿਰ ਭੋਜਨ ਬਣਾਉਂਦੇ ਹੋ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕੁਝ ਕੁ ਭੈਣਾਂ ਦੀ ਗੱਲ ਕਰ ਰਹੀ ਹਾਂ ਕਿ ਜੋ ਨੰਗੇ ਸਿਰ ਭੋਜਨ ਤਿਆਰ ਕਰਦੇ ਨੇ ਨਾ, ਤੇ ਫਿਰ ਕੀ ਹੁੰਦਾ ਕਿ ਸਿਰ ਦਾ ਵਾਲ ਜਿਹੜਾ ਨਾ ਉਹ ਟੁੱਟ ਕੇ ਤੇ ਭੋਜਨ ਵਿੱਚ ਚਲਿਆ ਜਾਂਦਾ। ਇਸ ਤਰ੍ਹਾਂ ਹੀ ਜਦੋਂ ਭੋਜਨ ਖਾ ਰਹੇ ਹੁੰਦੇ ਨਾ, ਭੋਜਨ ਕਰ ਰਹੇ ਹੁੰਦੇ, ਤੇ ਉਦੋਂ ਕੋਈ ਵੀ ਵਾਲ ਟੁੱਟ ਕੇ ਜੇਕਰ ਸਾਡੀ ਦਾਲ ਸਬਜ਼ੀ ਵਿੱਚ ਪੈ ਜਾਏਗਾ ਤੇ ਉਹ ਸਾਡੇ ਪੇਟ ਦੇ ਅੰਦਰ ਚਲੇ ਜਾਵੇਗਾ ਨਾ, ਤਾਂ ਫਿਰ ਉਹ ਕਦੇ ਵੀ ਬਾਹਰ ਨਹੀਂ ਨਿਕਲਦਾ। ਉਹ ਵਿਅਕਤੀ ਦਾ ਜਿੰਨਾ ਚਿਰ ਜਿਉਂਦਾ ਨਾ, ਓਨਾ ਚਿਰ ਉਹਦੇ ਨਾਲ ਹੀ ਰਹਿੰਦਾ ਤੇ ਫਿਰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ, ਪੇਟ ਨਾਲ ਜੁੜੇ ਹੋਏ ਬਹੁਤ ਸਾਰੇ ਰੋਗ ਲੱਗ ਜਾਂਦੇ ਆ। ਜਿਸ ਕਰਕੇ ਫਿਰ ਸਾਡੇ ਬਜ਼ੁਰਗ ਕਿਹਾ ਕਰਦੇ ਸੀ ਕਿ ਖਾਣਾ ਬਣਾਉਣ ਲੱਗਿਆਂ ਤੇ ਖਾਣਾ ਖਾਣ ਲੱਗਿਆਂ ਸਿਰ ਜਿਹੜਾ ਉਹ ਢੱਕ ਕੇ ਹੀ ਖਾਣਾ ਚਾਹੀਦਾ ਆ। ਇਹੀ ਕਾਰਨ ਆ ਕਿ ਸਾਡੇ ਬਜ਼ੁਰਗ ਇਹਨਾਂ ਗੱਲਾਂ ਤੋਂ ਰੋਕਦੇ ਹੁੰਦੇ ਸੀ। ਇਹ ਵਿਗਿਆਨਿਕ ਕਾਰਨ ਵੀ ਆ ਤੇ ਧਾਰਮਿਕ ਕਾਰਨ ਵੀ ਆ ਕਿ ਸਾਨੂੰ ਪਰਮਾਤਮਾ ਦਾ ਨਾਂ ਲੈ ਕੇ ਸਿਰ ਢੱਕ ਕੇ ਭੋਜਨ ਕਰਨਾ ਚਾਹੀਦਾ ਤੇ ਫਿਰ ਸਾਨੂੰ ਭੋਜਨ ਬਣਾਉਣਾ ਵੀ ਸਿਰ ਢੱਕ ਕੇ ਚਾਹੀਦਾ। ਤੁਸੀਂ ਹੁਣ ਅਕਸਰ ਵੇਖਦੇ ਹੋ ਕਿ ਵਿਆਹਾਂ ਸ਼ਾਦੀਆਂ ਦੇ ਉੱਪਰ ਜੋ ਭੋਜਨ ਬਣਾ ਰਹੇ ਹੁੰਦੇ ਆ ਨਾ, ਉਹਨਾਂ ਆਪਣੇ ਸਿਰ ਦੇ ਉੱਪਰ ਕੈਪ ਵਗੈਰਾ ਪਾਏ ਹੁੰਦੇ ਆ ਨਾ। ਇਹੀ ਕਾਰਨ ਆ ਕਿ ਉਹ ਇਸ ਕਰਕੇ ਕੈਪ ਪਾਈਆਂ ਹੁੰਦੀਆਂ ਉਹਨਾਂ ਨੇ ਕਿ ਸਾਡਾ ਕੋਈ ਵਾਲ ਟੁੱਟ ਕੇ ਦਾਲ ਸਬਜ਼ੀ ਵਿੱਚ ਨਾ ਚਲਿਆ ਜਾਵੇ ਤੇ ਕੋਈ ਨੁਕਸਾਨ ਨਾ ਹੋ ਜਾਵੇ। ਹੁਣ ਤੁਸੀਂ ਅਕਸਰ ਹੀ ਡਾਕਟਰ ਦੇਖਦੇ ਹੋ, ਜਦੋਂ ਉਹ ਕੋਈ ਆਪਰੇਸ਼ਨ ਕਰਦੇ ਨਾ, ਉਹਨਾਂ ਵੀ ਆਪਣਾ ਸਿਰ ਢੱਕਿਆ ਹੁੰਦਾ।
ਹੁਣ ਉਹਨਾਂ ਸਿਰ ਕਿਉਂ ਢੱਕਿਆ ਹੁੰਦਾ? ਉਹ ਵੀ ਇਹੀ ਕਾਰਨ ਆ ਕਿ ਜਦੋਂ ਕਿਸੇ ਦਾ ਆਪਰੇਟ ਕਰ ਰਹੇ ਹੁੰਦੇ ਆ ਨਾ, ਤਾਂ ਕਿ ਉਹ ਵਾਲ ਉਹਨਾਂ ਦੇ ਕਿਸੇ ਵੀ ਪਾਰਟ 'ਚ ਨਾ ਚਲਿਆ ਜਾਵੇ, ਜਿਸ ਕਰਕੇ ਕਿ ਫਿਰ ਇਨਫੈਕਸ਼ਨ ਨਾ ਬਣ ਜਾਵੇ, ਕੋਈ ਹੋਰ ਮੁਸੀਬਤ ਨਾ ਖੜ੍ਹੀ ਹੋ ਜਾਵੇ, ਜਿਸ ਕਰਕੇ ਡਾਕਟਰ ਵੀ ਆਪਣਾ ਸਿਰ ਢੱਕਦੇ ਆ। ਇਸ ਕਰਕੇ ਹਮੇਸ਼ਾ ਹੀ ਭੋਜਨ ਬਣਾਉਣ ਲੱਗਿਆਂ ਮੇਰੀਆਂ ਭੈਣਾਂ ਅਤੇ ਭੋਜਨ ਕਰਨ ਲੱਗਿਆਂ ਪਰਿਵਾਰਕ ਮੈਂਬਰਾਂ ਨੂੰ ਇਹ ਜ਼ਰੂਰ ਕਿਹਾ ਕਰੋ ਕਿ ਸਿਰ ਢੱਕ ਕੇ ਖਾਣਾ ਖਾਓ ਅਤੇ ਸਿਰ ਢੱਕ ਕੇ ਹੀ ਬੀਬੀਆਂ ਜਿਹੜੀਆਂ ਉਹ ਖਾਣਾ ਤਿਆਰ ਕਰਨ। ਹੋਰ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ, ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ।